ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਹਰ ਪਾਰਟੀ ਦੇ ਉਮੀਦਵਾਰ ਆਪੋ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ 'ਚ ਜੁਟੇ ਹੋਏ ਨੇ। ਹਰ ਉਮੀਦਵਾਰ ਦੇ ਚੋਣ ਪ੍ਰਚਾਰ 'ਚ ਇੱਕ ਵੱਖਰਾ ਰੰਗ ਦਿਸ ਰਿਹਾ ਹੈ। ਕਲਾਕਾਰ ਤੋਂ ਸਿਆਸਤਦਾਨ ਬਣੇ ਗੁਰਪ੍ਰੀਤ ਘੁੱਗੀ ਦੇ ਹੱਕ 'ਚ ਕਈ ਕਲਾਕਾਰ ਸਾਹਮਣੇ ਆ ਰਹੇ ਨੇ। ਕਾਮੇਡੀਅਨ ਕਪਿਲ ਸ਼ਰਮਾ ਵੀ ਉਹਨਾਂ 'ਚੋਂ ਇੱਕ ਨੇ।
ਕਦੀ ਵੀ ਕਿਸੇ ਪੋਲੀਟੀਕਲ ਪਾਰਟੀ ਲਈ ਕੰਪੇਨ ਕਰਨ ਨਹੀਂ ਜਾਂਦਾ ਔਰ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਤੁਸੀਂ ਵੋਟ ਜ਼ਰੂਰ ਪਾਓ ਔਰ ਇੱਕ ਚੰਗੇ ਇਨਸਾਨ ਨੂੰ ਪਾਓ, ਚੰਗੇ ਉਮੀਦਵਾਰ ਨੂੰ ਪਾਓ। ਗੁਰਪ੍ਰੀਤ ਸਿੰਘ ਵੜੈਚ ਬਹੁਤ ਹੀ ਪਿਆਰੇ ਇਨਸਾਨ ਨੇ, ਸਾਡੇ ਵੱਡੇ ਵੀਰ ਨੇ, ਬੜੀ ਚੰਗੀ ਸੋਚ ਰੱਖਦੇ ਨੇ, ਲੱਗਦਾ ਹੈ ਕਿ ਕੁਝ ਕਰਨਗੇ। ਕੋਈ ਚੰਗਾ ਇਨਸਾਨ ਹਮੇਸ਼ਾ ਜਿਹੜਾ ਪਾਵਰ 'ਚ ਆਉਣਾ ਚਾਹੀਦਾ ਤਾਂ ਕਿ ਤੁਹਾਡੇ ਇਲਾਕੇ ਦਾ ਕੰਮ ਹੋ ਸਕੇ, ਤੁਹਾਡੀ ਸਟੇਟ ਦਾ ਕੰਮ ਹੋ ਸਕੇ ਔਰ ਸਾਡਾ ਦੇਸ਼ ਅੱਗੇ ਵਧੇ। ਇੰਨੀ ਗੁਜ਼ਾਰਿਸ਼ ਹੈ ਕਿ ਚੰਗੇ ਇਨਸਾਨ ਨੂੰ ਅੱਗੇ ਲੈ ਕੇ ਆਓ।
ਬੁੱਧਵਾਰ ਨੂੰ ਬਟਾਲਾ 'ਚ ਹੋਈ ਚੋਣ ਸਭਾ 'ਚ ਪੰਜਾਬੀ ਗਾਇਕ ਐਮੀ ਵਿਰਕ ਗੁਰਪ੍ਰੀਤ ਘੁੱਗੀ ਦੇ ਹੱਕ 'ਚ ਪ੍ਰਚਾਰ ਕਰਨ ਲਈ ਆਏ।
ਵੇਚ ਕੇ ਜ਼ਮੀਨਾਂ ਨੀ ਪੰਚਾਇਤ ਚੁਣੀ ਦੀ, ਰਾਣੀ ਕਦੇ ਦੀ ਪੰਚਾਇਤ ਚੁਣੀ ਦੀ, ਵੇਚ ਕੇ ਜ਼ਮੀਨਾਂ ਨੀ ਪੰਚਾਇਤ ਚੁਣੀ ਦੀ।
ਪੰਜਾਬ ਵਿੱਚ ਚਾਰ ਫਰਵਰੀ ਨੂੰ ਵਿਧਾਨ ਸਭਾ ਲਈ VOTING ਹੋਣੀ ਹੈ।